ਰੋਟੀ ਵੱਲੇ ਆਪਾਂ ਨੂੰ ਥੋੜ੍ਹਾ ਬਹੁਤ ਖੱਟਾ ਮਿੱਠਾ ਚਾਹੀਦਾ ਹੀ ਹੁੰਦਾ, ਥੋੜ੍ਹਾ ਸਪਾਈਸੀ ਪਸੰਦ ਹੁੰਦਾ ਹੀ ਹੁੰਦਾ, ਇਹ ਇਸ ਲਈ ਅਚਾਰ ਦਾ ਹੀ ਆਈਡੀਆ ਅੱਛਾ ਆਇਆ। ਪੰਜ ਸਾਲ ਹੋਏ ਇਸ ਕੰਮ ਦੇ ਵਿੱਚ ਵੜੇ ਨੂੰ। ਅਸੀਂ ਕੋਈ ਬਾਹਰੋਂ ਸਮਾਨ ਨਹੀਂ ਚੱਕ ਕੇ ਕਰਦੇ ਹੈਗੇ। ਤੇ ਅਚਾਰਾਂ 'ਤੇ ਤੁਹਾਨੂੰ ਖੁਸ਼ਬੂ ਇਸ ਤਰ੍ਹਾਂ ਆਏਗੀ ਕਿ ਕਹੇਗਾ ਵਾਕਈ ਹੁਣ ਭੁੱਖ ਲੱਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲਪ੍ਰੀਤ ਕੌਰ। ਸਾਡੇ ਨਾਲ ਅੱਜ ਜੁੜ ਚੁੱਕੇ ਹਨ ਸ਼ਰੂਤੀ, ਜਿਨ੍ਹਾਂ ਦਾ ਅਚਾਰ ਜਿਹੜਾ ਹੈ ਬਹੁਤ ਜ਼ਿਆਦਾ ਫੇਮਸ ਆ। ਤਾਂ ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਵਧੀਆ, ਤੁਸੀਂ ਸੁਣਾਓ?
ਕੀ ਹਾਲ ਜੀ? ਬਸ ਵਧੀਆ ਵਧੀਆ। ਤੁਹਾਡਾ ਅਚਾਰ ਦੇ ਵਿੱਚ ਕੀ ਖਾਸ ਆ?
ਦੇਖੋ, ਅਚਾਰ ਦੇ ਵਿੱਚ ਇਹ ਹੈ, ਇਹ ਜਿਹੜਾ ਅਚਾਰ ਬਣਾਇਆ ਨਾਨੀ ਦਾਦੀ ਦੇ ਫੋਰਮੂਲੇ ਦੇ ਵਿੱਚ ਬਣਾਇਆ ਵਾ। ਮਤਲਬ ਪੁਰਾਣੇ ਟਾਈਮ ਦੇ ਵਿੱਚ ਲੋਕਾਂ ਨੂੰ, ਬੁੜੀਆਂ ਨੂੰ ਇਹੀ ਨਹੀਂ ਪਤਾ ਹੁੰਦਾ ਸੀ, ਦਾਦੀਆਂ ਨਾਨੀਆਂ ਨੂੰ, ਕਿ ਕੈਮੀਕਲਸ ਹੁੰਦਾ ਕੀ ਹੈ, ਸਿਰਕਾ ਹੁੰਦਾ ਕੀ।
ਅੱਛਾ ਅੱਛਾ।
ਉਹ ਵਧੀਆ ਕੁਆਲਿਟੀ ਦੇ ਮਸਾਲੇ ਅਤੇ ਤੇਲ ਦੇ ਨਾਲ ਬਣਾਉਂਦੇ ਹੈ। ਅਤੇ ਹੁਣ ਜਦੋਂ ਦੇ ਬਾਜ਼ਾਰ ਦੇ ਵਿੱਚ ਸ਼ੁਰੂ ਹੋਇਆ, ਲੋਕਾਂ ਦੇ ਮਨਾਂ ਦੇ ਵਿੱਚੋਂ, ਦਿਲਾਂ ਦੇ ਵਿੱਚੋਂ ਅਚਾਰ ਦਾ ਇੱਕ ਮਤਲਬ ਹੋ ਗਿਆ ਕਿ ਸਿਰਕਾ, ਅਤੇ ਜਿਹਦੇ ਨਾਲ ਸਿਹਤ 'ਤੇ ਵੀ ਇਫੈਕਟ ਪੈਣ ਲੱਗ ਗਿਆ, ਅਤੇ ਲੋਕਾਂ ਨੇ ਅਚਾਰ ਘਟਾਉਣਾ ਘੱਟ ਕਰ ਦਿੱਤਾ ਖਾਣਾ।
ਹਾਂਜੀ।
ਪਰ ਅਚਾਰ ਖਾਣਾ ਕੋਈ ਬੁਰੀ ਗੱਲ ਨਹੀਂ, ਉਹਦੇ 'ਚ ਹਾਜ਼ਮੇ ਵਾਲੀਆਂ ਚੀਜ਼ਾਂ ਪਾਈਆਂ ਹੁੰਦੀਆਂ ਅਤੇ ਕੁਆਲਿਟੀ ਦੇ।
ਇਹ ਅਚਾਰ ਤੁਸੀਂ ਖੁਦ ਘਰ ਬਣਾਉਂਦੇ ਹੋ?
ਬਿਲਕੁਲ ਖੁਦ ਬਣਾਉਂਦੇ ਹਾਂ, ਔਰ ਇਹਦੇ 'ਚ ਜਿਹੜਾ ਕੁਆਲਿਟੀ ਵੀ ਯੂਜ਼ ਕਰਦੇ ਹਾਂ ਸਬਜ਼ੀਆਂ ਦਾ।
ਕਿੰਨੇ ਤਰ੍ਹਾਂ ਦਾ ਤੁਹਾਡੇ ਕੋਲ ਅਚਾਰ ਆ?
ਸਾਡੇ ਕੋਲ ਤਾਂ ਘੱਟੋ ਘੱਟ ਦਸ ਤੋਂ ਲੈ ਕੇ ਵੀਹ ਤਰ੍ਹਾਂ ਦੇ ਹੈਗੇ ਆ, ਪਰ ਇਹ ਮੈਂ ਦਸ ਤੋਂ ਵੀਹ ਇਹ ਵੀ ਕਹਿ ਰਹੀ ਹਾਂ, ਕਈ ਵਾਰੀ ਜਿਵੇਂ ਡੇਲਾ ਵਿਆ ਉਹ ਡੇਲ।
ਸਾਰਿਆਂ 'ਚ ਵੱਖ-ਵੱਖ ਤਰ੍ਹਾਂ ਦਾ ਟੇਸਟ ਆ?
ਹਾਂ ਬਿਲਕੁਲ, ਦੇਖੋ ਹੁਣ ਗੋਭੀ ਗਾਜਰ ਦਾ ਜਿਹੜਾ ਸਵਾਦ ਹੈ ਉਹ ਤੁਹਾਨੂੰ ਦਾਲ ਵਾਲਾ ਤਾਂ ਨਹੀਂ ਸਵਾਦ ਆਏਗਾ ਤੁਹਾਨੂੰ ਗੋਭੀ।
ਜਿੱਦਾਂ ਮਤਲਬ ਕਿ ਉੱਲੀ ਲੱਗ ਜਾਂਦੀ ਅਚਾਰ ਨੂੰ, ਉਹ ਤਾਂ ਨਹੀਂ ਲੱਗੇਗੀ ਤੁਹਾਡੇ ਅਚਾਰ ਵਿੱਚ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਲੱਗੇਗੀ। ਇੱਕ ਇਹੀ ਹੈ ਕਿ ਤੁਸੀਂ, ਅਸੀਂ ਤਾਂ ਆਪਣੇ ਵੱਲੋਂ ਤੁਹਾਨੂੰ ਸਾਫ਼ ਸੁਥਰਾ ਦੇ ਦਿੱਤਾ, ਤੁਸੀਂ ਅਗਾਂਹ ਕਿੱਥੇ ਸਾਫ਼ ਸੁਥਰੀ ਜਗ੍ਹਾ ਰੱਖ ਰਹੇ ਹੋ ਅਤੇ ਜੂਠਾ ਚਮਚ ਤਾਂ ਨਹੀਂ ਪਾਇਆ ਜਾਂ ਅੰਨ ਵਾਲਾ ਆਟੇ ਵਾਲਾ ਤਾਂ ਨਹੀਂ ਚਮਚ ਪਾਇਆ।
ਠੀਕ ਠੀਕ ਆ। ਤੁਸੀਂ ਸਟੱਡੀ ਕਿਹੜੀ ਕੀਤੀ ਜੇ?
ਦੇਖੋ, ਮੈਂ ਬੀ ਏ ਬੀ ਐਡ ਕੀਤੀ ਹੈ, ਪਲੱਸ ਫੂਡ ਐਂਡ ਨਿਊਟ੍ਰੀਸ਼ਨ ਦਾ ਕੀਤਾ ਵਾ ਇੱਕ ਸਾਲ ਦਾ, ਅਤੇ ਮੇਰੇ ਪਰ
ਫਿਰ ਤੁਸੀਂ ਇਹ ਚੋਇਸ ਕਿਉਂ ਕੀਤੀ? ਤੁਸੀਂ ਟੀਚਿੰਗ ਲਾਈਨ ਦੇ ਵਿੱਚ ਕਿਉਂ ਨਹੀਂ ਗਏ?
ਦੇਖੋ, ਟੀਚਿੰਗ ਦੇ ਵਿੱਚ ਇਹ ਹੁੰਦਾ ਦੁਨੀਆ ਪੜ੍ਹਾ ਰਹੀ ਹੈ, ਪਰ ਅਸੀਂ ਜੇ ਲੋਕਾਂ ਨੂੰ ਜਾਗਰੂਕ ਖਾਣ ਪੀਣ ਵੱਲ ਵੀ ਕਰ ਰਹੇ। ਉੱਥੇ ਟੀਚਿੰਗ ਦੇ ਵਿੱਚ ਤੁਹਾਨੂੰ ਇੱਕ ਲਾਈਨਾਂ ਵੱਖ ਵੱਖ ਦੱਸੀ ਜਾਂਦੀਆਂ, ਤੁਸੀਂ ਸਾਇੰਟਿਸਟ ਬਣੋ, ਇਹ ਬਣੋ, ਇਹ ਬਣੋ, ਪਰ ਅਸੀਂ ਲੋਕਾਂ ਨੂੰ ਖਾਣ ਪੀਣ ਵਾਸਤੇ ਵੀ ਜਾਗਰੂਕ ਕਰ ਰਹੇ ਹਾਂ।
ਤੁਹਾਡੇ ਪੇਰੈਂਟਸ ਨੇ ਤੁਹਾਨੂੰ ਕਿਹਾ ਸੀ ਕਿ ਤੁਸੀਂ ਆਪਣਾ ਖੁਦ ਦਾ ਕੰਮ ਕਰੋ ਜਾਂ ਫਿਰ ਤੁਹਾਡਾ ਮਾਈਂਡ ਅਪ?
ਨਹੀਂ, ਮੇਰਾ ਆਪਣਾ ਹੀ ਮਾਇੰਡ ਸੀਗਾ। ਮੇਰੇ ਦੇਖੋ ਪ੍ਰਮਾਤਮਾ ਦੀ ਦਇਆ ਨਾਲ ਮੇਰੇ ਪਾਪਾ ਵਕੀਲ ਨੇ, ਮੇਰੀ ਮੰਮੀ ਦਾ ਨਾਈਨਟੀਨ ਏਟੀ ਸਿਕਸ ਤੋਂ ਕੁਕਿੰਗ ਸਿਖਾ ਰਹੇ ਹੈ, ਅਤੇ ਉਹ ਫੂਡ ਤੋਂ ਜਿਹੜਾ ਰੁਝਾਨ ਚੱਲਿਆ, ਉਹਨਾਂ ਨੇ ਵੀਹ ਸਾਲ ਦੋ ਹਜ਼ਾਰ ਨੌ ਦੇ ਵਿੱਚ ਉਹਨਾਂ ਨੇ ਫਿਰ ਸੈਲਫ ਹੈਲਪ ਗਰੁੱਪ ਦੇ ਵਿੱਚ।
ਤੁਹਾਡੇ ਫਿਰ ਪਾਪਾ ਨੇ ਨਹੀਂ ਕਦੇ ਕਿਹਾ ਕਿ ਤੁਸੀਂ ਇਹ ਕੰਮ ਦੇ ਵਿੱਚ ਕਿੱਦਾਂ ਪੈ ਗਏ ਹੋ?
ਨਹੀਂ, ਉਹਨਾਂ ਨੂੰ ਦੇਖੋ ਉਹ ਚਾਹੇ ਜੋ ਵੀ ਹੈ, ਪਰ ਉਹਨਾਂ ਨੂੰ ਇੱਕ ਵੂਮੈਨਸ ਦੀ ਪਾਵਰ ਦਾ ਪਤਾ ਵੈ, ਅਤੇ ਅੱਜ ਜੋ ਵੀ ਹੈ ਉਹ ਮੇਰੀ ਮੰਮੀ ਨੇ ਮੋਢੇ 'ਤੇ ਇੱਕ ਦੂਜੇ ਦਾ ਸਾਥ ਦਿੱਤਾ, ਅਸੀਂ ਅੱਜ ਇੱਥੇ ਮੁਕਾਮ 'ਤੇ ਪਹੁੰਚੇ ਹੈਗੇ ਆ। ਔਰ ਜਦੋਂ ਖਾਸ ਕਰਕੇ ਜਦੋਂ ਸਾਨੂੰ ਅਵਾਰਡ ਮਿਲਦੇ ਹੈ, ਹੁਣ ਨਵੰਬਰ ਦੇ ਵਿੱਚ ਸਾਨੂੰ ਫਾਈਨੈਂਸ ਮਿਨਿਸਟਰ ਚੀਮਾ ਸਰ ਤੋਂ ਮਿਲਿਆ।
ਤੁਹਾਡਾ ਅਚਾਰ ਮਤਲਬ ਫੋਰਨ ਜਾਂਦਾ ਆ?
ਬਿਲਕੁਲ ਜਾਂਦਾ ਹੈ, ਸਾਨੂੰ ਖੁਸ਼ੀ ਹੁੰਦੀ ਜਦੋਂ ਲੋਕੀ ਮੰਗਵਾਉਂਦੇ ਹੈਗੇ ਆ।
ਜਦੋਂ ਟੇਸਟ ਕਰਦੇ ਦੁਬਾਰਾ ਫੇਰ ਤੁਹਾਨੂੰ ਆਰਡਰ ਆਉਂਦਾ?
ਬਿਲਕੁਲ ਬਿਲਕੁਲ। ਔਰ ਇਹ ਹੈ ਕਿ ਦੇਖੋ, ਸਾਡੇ ਕੋਈ ਅਚਾਰਾਂ 'ਚ ਸਿਰਕਾ ਨਹੀਂ ਪਾਇਆ ਹੁੰਦਾ, ਕੱਚੀ ਘਾਣੀ ਦੇ ਤੇਲ ਦੇ ਵਿੱਚ ਹੈ, ਅਸੀਂ ਕਿਸੇ ਦਾ ਨਾਮ ਨਹੀਂ ਲੈਂਦੇ।
ਤੁਹਾਡੀ ਹੈਲਪ ਕੌਣ ਕਰਦਾ ਆ ਘਰੇ ਜਾਂ ਤੁਸੀਂ ਇਕੱਲੇ ਬਣਾਉਂਦੇ ਹੋ?
ਦੇਖੋ ਨਹੀਂ, ਇਹਦੇ 'ਚ ਦੇਖੋ ਅਸੀਂ ਸੈਲਫ ਹੈਲਪ ਗਰੁੱਪ ਦਾ ਮਤਲਬ ਦਸ ਔਰਤਾਂ ਨੂੰ ਨਾਲ ਜੋੜਦੇ ਜਿਹੜੇ ਪਿੰਡਾਂ ਇਹਦੇ 'ਚ ਪੜ੍ਹੇ ਲਿਖਿਆ ਦੇ।
ਇਹ ਤੁਹਾਡੇ ਮਨ 'ਚ ਆਈਡੀਆ ਕਿੱਦਾਂ ਆਇਆ ਕਿ ਅਚਾਰ ਦਾ ਹੀ ਕੰਮ ਕਰਨਾ ਹੈ?
ਦੇਖੋ ਇਹ ਹੈ ਕਿ ਅਚਾਰ ਦੇ ਵਿੱਚ ਇਹ ਹੈ ਕਿ ਆਪਾਂ ਸਬਜ਼ੀਆਂ ਜੋ ਮਰਜ਼ੀ ਕਰ ਲਓ ਜਾਂ ਕੁਛ ਵੀ, ਪਰ ਰੋਟੀ ਵੱਲੇ ਆਪਾਂ ਨੂੰ ਥੋੜ੍ਹਾ ਬਹੁਤ ਖੱਟਾ ਮਿੱਠਾ ਚਾਹੀਦਾ ਹੀ ਹੁੰਦਾ, ਥੋੜ੍ਹਾ ਸਪਾਈਸੀ ਪਸੰਦ ਹੁੰਦਾ ਹੀ ਹੁੰਦਾ, ਇਹ ਇਸ ਲਈ ਅਚਾਰ ਦਾ ਹੀ ਆਈਡੀਆ ਅੱਛਾ ਆਇਆ।
ਹੁਣ ਤੁਸੀਂ ਮੈਨੂੰ ਦੱਸ ਸਕਦੇ ਹੋ ਕਿਹੜੇ ਕਿਹੜੇ ਅਚਾਰ ਤਾਂ ਤੁਹਾਡੇ ਕੋਲ?
ਮੇਰੇ ਕੋਲ ਗੋਭੀ ਗਾਜਰ ਦਾ ਖੱਟਾ ਮਿੱਠਾ ਹੈ, ਮਿਕਸ ਦਾ ਹੈ, ਅੰਬ ਦਾ ਹੈ, ਅੰਬ ਦਾ ਬਿਨਾਂ ਗੁਠਲੀ ਵਾਲਾ ਹੈ, ਗਿਟਕ ਤੋਂ ਬਿਨਾਂ, ਡੇਲੇ ਦਾ, ਮਿਰਚ ਦਾ ਹੈਗਾ ਵੈ, ਮਿਰਚ ਮੋਟੀ ਬਰੀਕ, ਕਰੇਲਾ ਡੇਲਾ ਅਤੇ ਔਲੇ ਦਾ ਹੈਗਾ ਵੈ, ਅਦਰਕ ਦਾ ਹੈਗਾ ਵੈ। ਹੁਣ ਹੋਰ ਸਮਾਨ ਆ ਰਿਹਾ।
ਉਹ ਵਿੱਚ ਰੈੱਡ ਕਲਰ ਦਾ ਕੀ ਆ?
ਇਹ ਹੈਗੇ ਫਰੂਟ ਲੱਸੀ 'ਚ ਪਕੌੜਿਆਂ 'ਚ ਪਾਉਣ ਵਾਲਾ ਮਸਾਲਾ ਹੈਗਾ ਵੈ।
ਖੁਦ ਬਣਾਉਂਦੇ ਹੋ ਤੁਸੀਂ ਘਰ?
ਬਿਲਕੁਲ, ਸਾਰਾ ਖੁਦ ਬਣਾਉਂਦੇ ਹੋ। ਸਾਡੇ ਜਗਰਾਉਂ ਦੇ ਵਿੱਚ ਤੁਸੀਂ ਆਪ ਲਾਈਵ ਦੇਖ ਸਕਦੇ ਹੋ, ਲੋਕੀ ਆਪਣਾ ਲਾਈਵ ਨਹੀਂ ਦਿਖਾਉਂਦੇ, ਅਸੀਂ ਲਾਈਵ ਦਿਖਾਉਂਦੇ ਹਾਂ। ਕਹਿੰਦੇ ਹੁੰਦੇ ਆ ਨਾ ਕਿ ਕਹਿੰਦੇ ਦੋ ਦੁਕਾਨਾਂ ਛੱਡ ਕੇ ਪਤਾ ਚੱਲਦਾ ਵੀ ਇੱਥੇ ਕਰਿਆਨੇ ਦੀ ਦੁਕਾਨ ਹੈ ਜਾਂ ਅਚਾਰਾਂ ਦੀ ਦੁਕਾਨ ਹੈ। ਸਾਡੇ ਤੋਂ ਤੁਸੀਂ ਦੁਕਾਨ ਦੇ ਅੰਦਰ, ਸ਼ੋਅਰੂਮ ਦੇ ਅੰਦਰ ਵੀ ਬੈਠ ਜਾਓਗੇ ਤਾਂ ਵੀ ਨਹੀਂ ਤੁਹਾਨੂੰ ਪਤਾ ਚੱਲੇਗਾ ਕਿ ਇੱਥੇ ਜਦ ਕਿ ਲਾਈਵ ਬਣਦਾ ਵਾ ਅਚਾਰ, ਕਿਉਂਕਿ ਕੁਆਲਿਟੀ 'ਤੇ ਡਿਪੈਂਡ ਹੁੰਦਾ ਵਾ।
ਓਕੇ, ਠੀਕ ਠੀਕ ਆ। ਮਤਲਬ ਤੁਹਾਡਾ ਅਚਾਰ ਟੇਸਟ ਕਰਕੇ ਦੁਬਾਰਾ ਦੁਬਾਰਾ ਤੁਹਾਡੇ ਕੋਲ ਆਰਡਰ ਲੈਣ ਆਉਂਦੇ ਆ।
ਬਿਲਕੁਲ ਬਿਲਕੁਲ। ਨਹੀਂ ਤਾਂ ਕਹਿੰਦੇ ਆਪਾਂ ਕਿਸੇ ਦਾ ਨਾਮ ਨਹੀਂ, ਨਹੀਂ ਤਾਂ ਅਚਾਰਾਂ ਦੇ ਬਹੁਤ ਵਾਲੇ ਵੇਚਣ ਵਾਲੇ ਅਚਾਰ ਖੁੱਲ੍ਹਾ ਵੀ ਵੇਚ, ਪਰ ਉੱਥੇ ਤੁਹਾਨੂੰ ਖੜ੍ਹ ਕੇ ਤੁਹਾਨੂੰ ਸਿਰਕਿਆਂ ਦੀ ਸਮੈਲ ਬਹੁਤ ਆਉਂਦੀ।
ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਿਜ਼ਨਸ ਕਰਦਿਆਂ ਨੂੰ?
ਦੇਖੋ ਮੇਰੇ ਮੰਮੀ ਨੂੰ ਮਿਲਾ ਕੇ ਤਾਂ ਵੀਹ ਸਾਲ ਹੋ ਗਏ ਹੋਏ ਹੈ, ਮੈਨੂੰ ਪੰਜ ਸਾਲ ਹੋਏ ਇਸ ਕੰਮ ਦੇ ਵਿੱਚ ਵੜੇ ਨੂੰ।
ਠੀਕ ਹੈ, ਤੁਸੀਂ ਆਪਣੇ ਮੰਮਾ ਤੋਂ ਕੰਮ ਸਿੱਖਿਆ ਵਾ।
ਮੈਂ ਆਪਣੇ ਮੰਮੀ ਤੋਂ ਹੀ ਕੰਮ ਸਿੱਖਿਆ।
ਤੇ ਤੁਹਾਡੇ ਮਦਰ ਜਿਹੜੇ ਆ, ਜਦੋਂ ਤੁਸੀਂ ਆਪਣੀ ਮੰਮਾ ਦੀ ਗੱਲ ਕੀਤੀ, ਤੁਹਾਡੇ ਮੰਮਾ ਵੀ ਮਤਲਬ ਕਿ ਇਹ ਅਚਾਰ ਨੂੰ ਸੇਲ ਕਰਦੇ ਸੀ ਪਹਿਲਾਂ?
ਮੇਰੇ ਮੰਮੀ ਅਚਾਰ ਹਾਲੇ ਵੀ ਸੁੱਖ ਨਾਲ ਕੰਮ ਕਰਦੇ ਨੇ। ਉਹ ਇਹ ਹੈ ਕਿ ਹੁਣ ਅਸੀਂ ਖੁਦ ਬਣਾਉਂਦੇ ਹਾਂ ਅਤੇ ਉਹ ਮੇਰੀ ਬੈਕ 'ਤੇ ਜੇ ਮੈਂ ਅੱਜ ਇੱਥੇ ਹਾਂ ਅਤੇ ਮੇਰੀ ਸਪੋਰਟ ਦੇ ਪਿੱਛੇ ਉਹੀ ਦੇਖ ਰੇਖ 'ਚ ਕਰਦੇ ਪਏ ਹੈ।
ਠੀਕ ਆ,
ਅਸੀਂ ਕੋਈ ਬਾਹਰੋਂ ਸਮਾਨ ਨਹੀਂ ਚੱਕ ਕੇ ਕਰਦੇ ਹੈਗੇ।
ਠੀਕ ਠੀਕ ਆ। ਤੇ ਤੁਸੀਂ ਆਪਣਾ ਫੋਨ ਨੰਬਰ ਅਤੇ ਆਪਣਾ ਐਡਰੈਸ ਦੱਸ ਸਕਦੇ ਹੋ?
ਬਿਲਕੁਲ, ਅਗਰ ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈਗੀ ਹੈ ਇਸ ਅਚਾਰਾਂ ਦੇ ਵਿੱਚ ਵੱਖ ਵੱਖ ਸਵਾਦ ਦੀਆਂ ਆਪਣਾ ਸਪੈਸ਼ਲ ਬਣਵਾਉਣਾ ਵੈ ਅਤੇ ਤੁਸੀਂ ਜਗਰਾਉਂ ਰਾਏਕੋਟ ਅੱਡੇ 'ਤੇ ਕੰਟੈਕਟ ਕਰ ਸਕਦੇ ਹੈਗੇ ਹੋ, ਔਰ ਕੰਟੈਕਟ ਨੰਬਰ ਹੈਗਾ nine two five six zero nine five ਨੌ ਨਾਈਨ ਜ਼ੀਰੋ ਜ਼ੀਰੋ। ਮੈਂ ਦੁਬਾਰਾ ਰਿਪੀਟ ਕਰਦੀ ਹਾਂ, nine two five six zero nine five nine zero zero.
Shruti ji, ਸਾਨੂੰ ਤੁਹਾਡੇ ਨਾਲ ਮਿਲ ਕੇ ਬਹੁਤ ਜ਼ਿਆਦਾ ਖੁਸ਼ੀ ਮਿਲੀ ਆ। ਤੁਹਾਡਾ ਮਤਲਬ ਕਿ ਟੇਸਟ ਆਪਾਂ ਕਰ ਸਕਦੇ?
ਜੀ ਬਿਲਕੁਲ। ਹਾਂ ਬਿਲਕੁਲ, ਮੈਂ ਤੁਹਾਨੂੰ ਔਰ ਇਹ ਮੇਰੇ ਤੁਹਾਨੂੰ ਇਹ ਵੀ ਹੈ ਕਿ ਮੈਂ ਨਾਲ ਨਾਲ ਇਹ ਚਪਾਤੀ ਲੈ ਕੇ ਆਈ ਹਾਂ ਕਿ ਅਚਾਰ ਕਦੀ ਰੁੱਖੇ ਨਹੀਂ ਖਾਧੇ ਜਾਂਦੇ।
ਓਕੇ, ਠੀਕ ਠੀਕ ਆ।
ਤੁਸੀਂ ਮੈਂ ਤੁਹਾਨੂੰ ਗੋਭੀ ਗਾਜਰ ਦਾ ਖੱਟਾ ਮਿੱਠਾ ਟੇਸਟ ਕਰਵਾਉਣਾ ਪਸੰਦ ਕਰੂੰਗੀ।
ਓਕੇ, ਇਹ ਤੁਸੀਂ ਘਰੋਂ ਬਣਾ ਕੇ ਲਿਆਂਦੇ ਸੀ?
ਜੀ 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 ਜੀ। ਜੇ ਰੋਟੀ ਦਾ ਨਹੀਂ ਹੁੰਦਾ ਤੇ ਅਸੀਂ ਮੱਠੀ ਨਾਲ, ਤੁਹਾਨੂੰ ਪਤਾ ਹੀ ਅੰਮ੍ਰਿਤਸਰ ਦੇ ਵਿੱਚ ਲੋਕੀ ਮੱਠੀ ਬਹੁਤ ਖਾਣਾ ਪਸੰਦ ਕਰਦੇ ਆ।
ਹਾਂਜੀ ਹਾਂਜੀ, ਉਹ ਤੇ ਜ਼ਿਆਦਾ ਪਿਆ। ਅੱਛਾ, ਇਹ ਗਾਜਰ ਦਾ।
ਗਾਜਰ ਖੱਟਾ ਮਿੱਠਾ ਵੈ, ਔਰ ਇਹਦੇ 'ਚ ਜਿਹੜੀ ਮਿੱਠਾ ਪਾਇਆ ਅਸੀਂ ਗੁੜ ਪਾਇਆ ਵੈ।
ਸੀਰੀਅਸਲੀ ਬਹੁਤ ਜ਼ਿਆਦਾ ਟੇਸਟੀ ਆ।
Thank you. ਔਰ ਇਹਦੇ ਤੁਸੀਂ ਅਚਾਰਾਂ ਦੀ ਸਭ ਤੋਂ ਵੱਡੀ ਇਹ ਖੁਸ਼ਬੂ ਲੈ ਕੇ ਦੇਖੋ, ਕੋਈ ਸਿਰਕਿਆਂ ਦੀ ਸਮੈਲ ਨਹੀਂ ਆਏਗੀ।
ਹੂੰ।
ਨਹੀਂ ਤਾਂ ਅਚਾਰਾਂ ਦੇ ਡੱਕ ਢੱਕਣ ਖੋਲਦੇ ਸਾਰੀ ਸਿਰਕਿਆਂ ਦੇ ਆਪਾਂ ਇਸ ਤਰ੍ਹਾਂ ਕਰਦੇ ਹੈਗੇ, ਪਰ ਮੇਰੇ ਅਚਾਰਾਂ ਤੇ ਤੁਹਾਨੂੰ ਖੁਸ਼ਬੂ ਇਸ ਤਰ੍ਹਾਂ ਆਏਗੀ ਕਿ ਕਹੇਗਾ ਵਾਕਿਆ ਹੁਣ ਭੁੱਖ ਲੱਗੇ।
ਇਹ ਤੁਹਾਡੀ ਗਾਜਰ ਦੇ ਅਚਾਰ ਦੇ ਵਿੱਚ ਟੇਸਟ ਪਤਾ ਕਿਦਾਂ ਦਾ? ਖੱਟਾ ਮਿੱਠਾ ਆਇਆ ਆ।
ਹਾਂ, ਤੇ ਬਿਲਕੁਲ ਮੈਂ ਖੱਟਾ ਮਿੱਠਾ ਗੁੜ ਸ਼ੱਕਰ ਪਾਇਆ।
ਓਕੇ।
ਮੈਂ ਤੁਹਾਨੂੰ ਕਹਿ ਰਿਹਾ ਇਹ ਮੇਰਾ ਖੱਟਾ ਮਿੱਠਾ ਵਾ। ਔਰ ਬਾਕੀ ਜਿੰਨੇ ਵੀ ਅਚਾਰ ਹੈਗੇ ਨੋਰਮਲ ਅਚਾਰ, ਜਿਵੇਂ ਕਿ ਅਚਾਰਾਂ ਵਰਗੀ ਹੈ, ਕੋਈ ਖੱਟਾ ਮਿੱਠਾ ਨਹੀਂ ਹੈ।
ਕੋਈ ਜ਼ਿਆਦਾ ਮਿਰਚੀ ਦੇ ਵੀ ਸ਼ੌਕੀਨ ਹੁੰਦੇ ਆ ਨਾ ਅਚਾਰ।
ਨ- ਬਿਲਕੁਲ ਬਹੁਤ ਤਰ੍ਹਾਂ ਦੇ ਹੈਗੇ ਆ, ਕੋਈ ਸਪੈਸ਼ਲ
ਮਿਰਚੀ ਦੇ ਵਿੱਚ ਵੀ ਤੁਸੀਂ ਖੱਟਾ ਮਿੱਠਾ ਟੇਸਟ ਰੱਖਿਆ ਆ ਜਾਂ?
ਨਹੀਂ। ਮਿਰਚਾਂ ਦੇ ਵਿੱਚ ਨਹੀਂ ਅਸੀਂ ਕਰਦੇ ਹੈਗੇ, ਕਿਉਂਕਿ ਗਾਹਕ ਗਾਹਕ ਦੇਖ ਕੇ ਬਣਾਉਣ ਨੂੰ ਤਾਂ ਅਸੀਂ ਦੁਨੀਆ ਭਰ ਦਾ ਬਣਾ ਸਕਦੇ ਹਾਂ।
ਕੀ ਪ੍ਰਾਈਸ ਦਾ ਤੁਹਾਡੇ ਅਚਾਰ ਦਾ?
ਦੇਖੋ ਇਹ ਹੈ, ਲੋਕੀ ਤਾਂ ਸਾਨੂੰ ਕਹਿੰਦੇ ਹੈਗੇ ਕਿ ਤੁਹਾਡੇ ਮਹਿੰਗੇ ਆ, ਪਰ ਅਸੀਂ ਕੁਆਲਿਟੀ ਦਿੰਦੇ ਹਾਂ। ਕੁਆਲਿਟੀ ਦੇਵਾਂਗੇ ਤਾਂ ਤਾਂ ਹੀ ਅਸੀਂ ਸਿਰਕਿਆਂ ਦੇ ਵਿੱਚ ਕੰਮ ਨਹੀਂ ਸਾਰਦੇ, ਅਸੀਂ ਕੱਚੀ ਘਾਣੀ ਦੇ ਤੇਲ ਦੇ ਵਿੱਚ, ਤੁਸੀਂ ਇੱਥੇ ਦੇਖ ਸਕਦੇ ਹੋ, ਤੁਹਾਨੂੰ ਅਚਾਰ ਦੇ ਵਿੱਚ ਤੇਲ ਤੇਲ ਨਜ਼ਰ ਆਏਗਾ, ਕੋਈ ਸੁੱਕਾ ਸੁੱਕਾ ਨਹੀਂ ਹੈਗਾ। ਦੇਖੋ ਮੇਰੇ ਦੇਖੋ ਇਹ ਇੱਕ ਇੱਕ ਸੌ ਪੰਜਾਹ ਤੋਂ ਲੈ ਕੇ ਦੋ ਸੌ ਦੋ ਸੌ ਪੰਜਾਹ ਤੱਕ ਰੇਟ ਹੁੰਦੇ ਹੈ, ਉਹ ਵੀ ਰੇਟ ਵੇਟ 'ਤੇ ਹੁੰਦਾ।
ਕੀ ਪ੍ਰਾਈਸ ਆ ਤੁਹਾਡੇ ਅਚਾਰ ਦਾ? ਸੇਲ ਹੋ ਜਾਂਦੇ ਆ?
ਬਹੁਤ ਵਧੀਆ। ਦੇਖੋ ਲੋਕਾਂ ਨੂੰ ਜਦੋਂ ਅਸੀਂ ਸਮਝਾਉਂਦੇ ਹਾਂ ਜਾਂ ਕੁਆਲਿਟੀ ਦਿੰਦੇ ਹਾਂ ਤਾਂ ਲੋਕੀ ਜ਼ਰੂਰ ਖਰੀਦਦੇ।
ਠੀਕ ਹੈ, thank you ma'am, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਾਡੇ ਨਾਲ ਜੁੜੇ Great Punjab TV ਦੇ ਵਿੱਚ।
Thank you ਜੀ। Thank you.
ਤੇ ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਅਚਾਰ ਇਹਨਾਂ ਨੇ ਕਿਹਾ ਕਿ ਮੇਰੇ ਕੋਲ ਵੱਖ-ਵੱਖ ਤਰ੍ਹਾਂ ਦੇ ਅਚਾਰ ਹੈ ਤੇ ਮੈਂ ਟੇਸਟ ਕਰਕੇ ਦੇਖਿਆ, ਮੈਨੂੰ ਬਹੁਤ ਜ਼ਿਆਦਾ ਜਮੀ ਲੱਗਾ, ਮਤਲਬ ਕਿ ਖੱਟਾ ਮਿੱਠਾ ਟੇਸਟ ਸੀ। ਇਸ ਦੇ ਨਾਲ ਮੈਂ ਹਾਂ ਕੋਮਲਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ Great Punjab TV. ਧੰਨਵਾਦ।